ਫਾਜ਼ਿਲਕਾ ਦੀ ਗੋਸ਼ਾਲਾ ਰੋਡ ਤੇ ਇੱਕ ਨੰਬਰ ਦੇ ਦੋ ਮੋਟਰਸਾਈਕਲ ਮਿਲਣ ਦੇ ਮਾਮਲੇ ਦੇ ਵਿੱਚ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਦਾ ਬਿਆਨ ਵੀ ਆਇਆ ਸਾਹਮਣੇ, ਕਿਹਾ ਕੀਤੀ ਜਾ ਰਹੀ ਹੈ ਮਾਮਲੇ ਦੀ ਜਾਂਚ। ਫਾਜ਼ਿਲਕਾ ਦੇ ਗੋਸ਼ਾਲਾ ਰੋਡ ਤੇ ਅੱਜ ਦੁਪਹਿਰ ਇੱਕ ਨੰਬਰ ਦੇ ਦੋ ਮੋਟਰਸਾਈਕਲ ਮਿਲੇ ਸਨ, ਜਿਸ ਤੋਂ ਬਾਅਦ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਦਾ ਬਿਆਨ ਵੀ ਸਾਹਮਣੇ ਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਅਤੇ ਮੋਟਰਸਾਈਕਲ ਏਜੰਸੀ ਨੂੰ ਚੈਸੀ ਨੰਬਰ ਭੇਜੇ ਜਾ ਰਹੇ ਹਨ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਕਿਹੜਾ ਮੋਟਰਸਾਈਕਲ ਅਸਲੀ ਹੈ ਅਤੇ ਕਿਹੜਾ ਨਕਲੀ। ਅਗਰ ਨਕਲੀ ਮੋਟਰਸਾਈਕਲ ਦੇ ਅਸਲੀ ਮਾਲਕ ਦਾ ਨਾਮ ਕੀ ਹੈ, ਇਸ ਦਾ ਪਤਾ ਵੀ ਪੁਲਿਸ ਵੱਲੋਂ ਲਗਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਮਾਮਲੇ ਦੀ ਗਹਿਨਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਏਗੀ। ਉਹਨਾਂ ਵੱਲੋਂ ਇਸ ਸੰਬੰਧੀ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਦੇ ਮੋਟਰਸਾਈਕਲ ਦਾ ਅੱਜ ਮਾਮਲਾ ਸਾਹਮਣੇ ਆਇਆ ਸੀ, ਦੋ ਮੋਟਰਸਾਈਕਲਾਂ ਦੇ ਇੱਕੋ ਹੀ ਨੰਬਰ ਲੱਗਾ ਹੈ।
ਹਾਂਜੀ, ਸਾਡੀ ਜਿਹੜੇ ਪੀਸੀਆਰ ਅਕਸਰ ਹੀ ਤੁਸੀਂ ਦੇਖਦੇ ਹੋ ਵੀ ਬਾਜ਼ਾਰਾਂ 'ਚ ਪੈਟਰੋਲਿੰਗ ਤੇ ਹੁੰਦੀ ਹੈ। ਅੱਜ ਉਹਨਾਂ ਨੂੰ ਜਿਹੜਾ ਪਲਸਰ ਮੋਟਰਸਾਈਕਲ ਸੀਗੇ, ਇਹ ਇੱਕ ਨੰਬਰ ਦੇ ਦੋ ਦਿਸੇ, ਜਿਨ੍ਹਾਂ ਦਾ ਉਹਨਾਂ ਨੇ ਸ਼ੱਕ ਪੈਣ ਤੇ ਤੁਰੰਤ ਪਿੱਛਾ ਕੀਤਾ। ਇੱਕ ਜਿਹੜਾ ਵਿਅਕਤੀ ਸੀਗਾ, ਉਹਨੇ ਜਿਹੜਾ ਮੋਟਰਸਾਈਕਲ ਆਪਦਾ ਰੋਕ ਕੇ ਤੇ ਦੌੜ ਗਿਆ ਤੇ ਜਿਹੜਾ ਅਸਲ ਜਿਹੜਾ ਆਰਸੀ ਜਿਹਦੇ ਕੋਲ ਸੀਗੀ, ਉਸ ਬੰਦੇ ਨੇ ਪੀਸੀਆਰ ਦੇ ਕਹਿਣ ਤੇ ਮੋਟਰਸਾਈਕਲ ਰੋਕਿਆ। ਦੋਵਾਂ ਨੂੰ ਵੈਰੀਫਾਈ ਕੀਤਾ। ਜਿਹੜਾ ਵੈਰੀਫਾਈ ਕੀਤਾ ਮੋਟਰਸਾਈਕਲ, ਉਹ ਮਾਲਕ ਨੂੰ ਦੇ ਦਿੱਤਾ ਗਿਆ। ਇਹਦੇ ਸੰਬੰਧ ਵਿੱਚ ਜਿਹੜੀ ਅਸੀਂ 102 ਸੀਆਰਪੀਸੀ ਤਹਿਤ ਰਪਟ ਰੋਜ਼ਨਾਮੇ ਵਿੱਚ ਦਰਜ ਕਰ ਲਈ ਹੈ। ਅੱਗੇ ਫਰਦਰ ਅਸੀਂ ਡੀਟੀਓ ਦਫ਼ਤਰ ਤੋਂ ਇਹਦਾ ਅਸਲ ਮਾਲਕ ਦਾ ਪਤਾ ਲੈ ਕੇ ਵੀ ਇਹਦੇ ਤੇ ਪਹਿਲਾਂ ਕੋਈ ਚੋਰੀ ਦਾ ਕਿਸੇ ਮਾਲਕ ਨੇ ਪਰਚਾ ਦਰਜ ਕਰਵਾਇਆ ਜਾਂ ਇਹਦਾ ਅਸਲ ਮਾਲਕ ਕੌਣ ਹੈ, ਉਹਦੇ ਸਾਹਮਣੇ ਆਉਣ ਤੇ ਜਿਸ ਤਰ੍ਹਾਂ ਵੀ ਫਰਦਰ ਕਾਰਵਾਈ ਹੋਏਗੀ ਅਸੀਂ ਕਰਕੇ ਕਰਾਂਗੇ।
ਸਰ, ਇਸ ਮੋਟਰਸਾਈਕਲ ਨੂੰ ਲੈ ਕੇ ਕਿਸੇ ਨੇ ਦਾਅਵੇਦਾਰੀ ਪੇਸ਼ ਕੀਤੀ ਜਿਹਨੂੰ ਤੁਸੀਂ ਬਾਊਂਡ ਕੀਤਾ?
ਨਹੀਂ, ਜੇਕਰ ਉਹ ਬੌਂਡ ਦਾਅਵੇਦਾਰੀ ਪੇਸ਼ ਕਰਦਾ ਤੇ ਅਸੀਂ ਤੁਰੰਤ ਹੀ ਉਹਦੇ ਤੇ ਐਕਸ਼ਨ ਲੈਂਦੇ, ਕਿਉਂਕਿ ਉਹ ਛੱਡ ਕੇ ਤੇ ਭੱਜ ਗਿਆ ਸੀਗਾ। ਪਰ ਉਹੀ ਅਸੀਂ ਅਸਲ ਮਾਲਕ ਦਾ ਜਿਹੜਾ ਨਾ ਪਲਸਰ ਦੇ ਦਾ ਪਤਾ ਲੈ ਕੇ ਤੇ ਪਤਾ ਲੱਗ ਜਾਏਗਾ ਵੀ ਮੋਟਰਸਾਈਕਲ ਅਸਲ ਨੰਬਰ ਇਹਦਾ ਕੀ ਹੈ, ਉਹਦਾ ਚੋਰੀ ਹੋਇਆ ਸੀ ਜਾਂ ਮਾਲਕ ਨੇ ਹੀ ਇਹ ਜਿਹੜਾ ਆਰਸੀ ਨਹੀਂ ਬਣਵਾਈ, ਆਰਸੀ ਨਾ ਬਣਵਾਉਣ ਕਰਕੇ ਉਸ ਨੇ ਨੰਬਰ ਕੋਈ ਫੇਕ ਲਾ ਲਿਆ।
ਇਹ ਆਇਡੈਂਟੀਫਾਈ ਹੋਇਆ ਕਿ ਇਹਨੂੰ ਚਲਾ ਕੌਣ ਰਿਹਾ ਸੀ ਜਾਂ ਛੱਡ ਕੇ ਕੌਣ ਗਿਆ?
ਹਾਂ, ਨਹੀਂ, ਛੱਡ ਕੇ ਅਜੇ ਇਹ ਨਹੀਂ ਆਇਡੈਂਟੀਫਾਈ ਹੋ ਸਕਿਆ ਵੀ ਕਿਉਂ ਨਹੀਂ ਇਹਨੂੰ ਛੱਡ ਕੇ ਗਿਆ, ਨਾਂ ਨਹੀਂ ਉਹਦਾ ਆਇਡੈਂਟੀਫਾਈ ਹੋ ਸਕਿਆ।
ਤੇ ਕਿਹੜੀ ਜਗ੍ਹਾ ਤੋਂ ਸਰ ਮਿਲੇ ਨੇ?
ਇਹ ਗਊਸ਼ਾਲਾ ਰੋਡ।
ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਇੱਕ ਨੰਬਰ ਦੇ ਦੋ ਮੋਟਰਸਾਈਕਲਾਂ ਦਾ ਮਿਲਣਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਜਾਣਗੇ?
ਨਹੀਂ, ਵਾਰਦਾਤ ਨੂੰ ਨਹੀਂ ਇਹ ਅੰਜਾਮ ਹੋ ਸਕਦਾ। ਇਹ ਇਸ ਤਰ੍ਹਾਂ ਹੋ ਸਕਦਾ ਵੀ ਕਿਉਂਕਿ ਇਹ ਆਪਣੇ ਜਿਹੜੇ ਏਰੀਏ ਦੇ ਲੋਕ ਨੇ, ਇਹ ਆਰਸੀ ਕਾਗਜ਼ ਨਹੀਂ ਬਣਾਉਂਦੇ। ਪੁਲਿਸ ਦੀ ਸਖਤੀ ਥੋੜ੍ਹੀ ਜਿਹੀ ਜ਼ਿਆਦਾ ਹੈ, ਇਲੈਕਸ਼ਨਾਂ ਕਰਕੇ ਕਾਫੀ ਜ਼ਿਆਦਾ ਸਖਤੀ ਹੈ। ਆਰਸੀ ਨਾ ਨੰਬਰ ਪਲੇਟ ਖਾਲੀ ਛੱਡਣ ਦੇ ਬਜਾਏ ਉਹਨਾਂ ਨੇ ਨੰਬਰ ਲਿਖਵਾ ਲਿਆ ਨੰਬਰ ਪਲੇਟ 'ਤੇ। ਆਰਸੀ ਹੋ ਸਕਦਾ ਉਹਨਾਂ ਨੇ ਨਾ ਬਣਵਾਈ ਹੋਵੇ। ਪੁਲਿਸ ਨੂੰ ਇਹ ਹੁੰਦਾ ਵੀ ਜਿਹੜੀ ਤੇ ਵਹੀਕਲ 'ਤੇ ਨੰਬਰ ਲੱਗਿਆ ਹੋਵੇ, ਉਹ ਥੋੜ੍ਹਾ ਜਿਹਾ ਰਿਲੈਕਸੇਸ਼ਨ ਹੁੰਦੀ ਹੈ, ਕਿਉਂਕਿ ਵਹੀਕਲ 'ਤੇ ਨੰਬਰ ਲੱਗਿਆ ਹੋਇਆ ਆਲਰੇਡੀ।
ਜੀ।
ਅਤੇ ਇਸ ਕਰਕੇ ਇਹਨਾਂ ਨੇ ਕੋਈ ਪਲਸਰ ਦਾ ਨੰਬਰ ਲਾ ਲਿਆ ਅਤੇ ਹੋ ਸਕਦਾ ਵੀ ਇਹ ਚੋਰੀ ਦਾ ਵੀ ਹੋ ਸਕਦਾ।
ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਸਰ, ਅੱਗੇ ਹੁਣ ਕਿਸ ਤਰ੍ਹਾਂ ਦੀ ਫਿਰ ਚੈਕਿੰਗ ਰਹੇਗੀ? ਚੈਕਿੰਗ ਦੇ ਦੌਰਾਨ ਕਿਵੇਂ ਚੈੱਕ ਕੀਤਾ ਜਾਏਗਾ ਮੋਟਰਸਾਈਕਲ ਕਿਹੜਾ ਸਹੀ ਹੈ, ਕਿਹੜਾ ਗਲਤ ਹੈ ਜੀ?
ਦੇਖੋ, ਜਿਹੜਾ ਮੋਟਰਸਾਈਕਲ ਅਸੀਂ ਰੋਕੀਦਾ, ਚੈੱਕ ਕਰੀਦਾ, ਉਹਦੀ ਆਰਸੀ ਅਸੀਂ ਦੇਖੀਦਾ, ਉਹ ਜਿੱਥੋਂ ਤੱਕ ਹੋਵੇ ਇੰਜਣ ਜਾਂ ਚੇਸੀ ਨੰਬਰ ਅਸੀਂ ਆਰਸੀ ਨਾਲ ਜ਼ਰੂਰ ਮਿਲਾ ਲਈਦਾ।
ਹੁਣ ਕਿਹੜੇ ਕਿਹੜੇ ਪਹਿਲੂਆਂ ਤੇ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਇਸ ਮਾਮਲੇ ਦੀ?
ਇੱਕ ਤਾਂ ਇਹਦਾ ਜਿਹੜਾ ਚੇਸੀ ਨੰਬਰ ਹੈ, ਇੰਜਣ ਨੰਬਰ ਹੈ, ਉਹ ਸੰਬੰਧਿਤ ਕੰਪਨੀ ਨੂੰ ਪਾਵਾਂਗੇ, ਜਿੱਥੋਂ ਸਾਨੂੰ ਪਤਾ ਲੱਗ ਜਾਏਗਾ ਵੀ ਇਹ ਕਿਹੜੀ ਏਜੰਸੀ 'ਚ ਵਿਕਿਆ ਮੋਟਰਸਾਈਕਲ। ਉੱਥੋਂ ਸਾਨੂੰ ਪਤਾ ਲੱਗ ਜਾਏਗਾ ਵੀ ਇਹਦਾ ਅਸਲ ਮਾਲਕ ਕੌਣ ਹੈ।